ਮਾਝੇ ਵਿਚਲੇ ਨਸ਼ੇ ਦੀ ਗੱਲ ਕਰ ਕਰਕੇ ਸਿਆਸੀ ਪਾਰਟੀਆਂ ਸੱਤਾ ਵਾਲੀ ਕੁਰਸੀ ਦੇ ਉੱਤੇ ਪਹੁੰਚ ਜਾਂਦੀਆਂ ਤੇ ਕਈ ਲੋਕ ਮਾਝੇ ਦੇ ਵਿੱਚ ਘਰ ਘਰ ਦੇ ਵਿੱਚ ਪਸਰੇ ਹੋਏ ਨਸ਼ੇ ਦੇ ਕਰਕੇ ਇਸ ਵਿਸ਼ੇ ਨੂੰ ਚਰਚਾ ਦੇ ਵਿੱਚ ਲਿਆ ਕੇ ਤੇ ਵਿਰੋਧੀ ਧਿਰ ਦੀ ਕੁਰਸੀ ਦੇ ਉੱਤੇ ਪਹੁੰਚ ਜਾਂਦੇ ਆ। ਪਰ ਮਾਝੇ ਵਿਚਲਾ ਨਸ਼ਾ ਮੁੱਕਿਆ ਨਹੀਂ। ਸਰਹੱਦੀ ਖੇਤਰ ਦੇ ਵਿੱਚ ਵਸਦੇ ਹੋਏ ਪਿੰਡਾਂ ਦੇ ਹਾਲ ਜੇਕਰ ਜਾ ਕੇ ਦੇਖੀਏ, ਮੈਂ ਸਾਰਿਆਂ ਨੂੰ ਨਹੀਂ ਗੱਲ ਕਹਿਣਾ ਵੀ ਇੱਕੋ ਰੱਸੇ ਬੰਨ੍ਹਣਾ ਵੀ ਭਾਈ ਮਾਝਾ ਸਾਰਾ ਗਲ ਗਿਆ, ਮਾਝਾ ਸਾਰਾ ਬਰਬਾਦ ਹੋ ਗਿਆ, ਪਰ ਵੱਡੀ ਗਿਣਤੀ ਦੇ ਵਿੱਚ ਪਿੰਡ ਐਸੇ ਆ ਸਰਹੱਦੀ ਖੇਤਰ ਦੇ ਨਾਲ ਜੁੜੇ ਹੋਏ, ਜਿਨ੍ਹਾਂ ਦੇ ਵਿੱਚ ਕਦੇ ਰਾਜਪਾਲ ਸਾਹਿਬ ਦੌਰਾ ਕਰਦੇ ਆ, ਕਦੇ ਕੋਈ ਸਿਆਸੀ ਪਾਰਟੀ ਇਹ ਗੱਲ ਕਹਿੰਦੀ ਕਿ ਅਸੀਂ ਇਹਨੂੰ, ਇਸ ਹਿੱਸੇ ਨੂੰ ਨਸ਼ੇ ਦੇ ਵਿੱਚੋਂ ਬਚਾਵਾਂਗੇ, ਅਸੀਂ ਆਹ ਕਰਾਂਗੇ, ਉਹ ਕਰਾਂਗੇ, ਪਰ ਇਹਦਾ ਹੱਲ ਕੋਈ ਨਹੀਂ ਨਿਕਲਿਆ। ਆਏ ਤੇ ਲੀਡਰ ਗਏ, ਆਏ ਤੇ ਲੀਡਰ ਗਏ। ਪਰ ਜਿਹੜਾ ਨਸ਼ਾ, ਜਿਹੜਾ ਮਾਝਾ ਖੇਤਰ, ਜਿਹੜਾ ਸਰਹੱਦੀ ਖੇਤਰ, ਜਿਹੜੇ ਨਸ਼ਾ ਤਸਕਰਾਂ ਦੀ ਗੱਲ ਸਿਆਸਤ ਦੇ ਵਿੱਚ ਗੂੰਜਦੀ ਆ, ਉਹ ਹੁਣ ਸਿਨੇਮੇ ਦੇ ਵਿੱਚ ਗੂੰਜੀ ਆ। ਮਝੈਲ ਫਿਲਮ ਆਈ ਆ, ਪਿਛਲੇ ਦਿਨੀਂ ਰਿਲੀਜ਼ ਹੋਈ ਆ। ਇਸ ਫਿਲਮ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਐਸੀਆਂ ਜਿਹੜੀਆਂ ਇਸ ਵੇਲੇ ਧਿਆਨ ਖਿੱਚਦੀਆਂ। ਇਹ ਫਿਲਮ ਗੁੱਗੂ ਗਿੱਲ ਤੇ ਦੇਵ ਖਰੌੜ ਦੀ ਹੋਣ ਦੇ ਬਾਵਜੂਦ ਕਿਹੜੀ ਗੱਲੋਂ ਕਾਮਯਾਬ ਨਹੀਂ ਹੋਈ ਜਾਂ ਦਰਸ਼ਕ ਇੰਨੇ ਨਹੀਂ ਖਿੱਚਣ ਦੇ ਵਿੱਚ ਕਾਮਯਾਬ ਹੋਈ, ਇਹ ਇੱਕ ਬਹੁਤ ਵੱਡਾ ਸਵਾਲ ਆ। ਹਾਲਾਂਕਿ ਫਿਲਮ ਦੇਖਣੀ ਨਾ ਦੇਖਣੀ ਹਰ ਕਿਸੇ ਦੀ ਆਪਣੀ ਨਿੱਜੀ ਮਰਜ਼ੀ ਆ। ਇਹ ਪੰਜਾਬੀਆਂ ਦੀ ਦਿਲੀ ਇੱਛਾ ਵੀ ਜੇ ਉਹਨਾਂ ਨੇ ਸਾਊਥ ਦੀ ਪੁਸ਼ਪਾ 2 ਦੇਖਣੀ ਆ ਤੇ ਹਿੰਦੀ ਦੇ ਵਿੱਚ ਡੱਬ ਹੋਈ ਆ ਤੇ ਇੱਥੇ ਰਿਕਾਰਡ ਤੋੜ ਕਾਮਯਾਬੀ ਜੇਕਰ ਮਿਲਦੀ ਆ, ਤਾਂ ਪੰਜਾਬੀ ਸਿਨੇਮੇ ਨਾਲ ਜੁੜੇ ਹੋਏ ਕਲਾਕਾਰ, ਪੰਜਾਬੀ ਕਹਾਣੀ ਹੋਵੇ, ਪੰਜਾਬ ਦਾ ਵਿਸ਼ਾ ਹੋਵੇ, ਉਹਨੂੰ ਦੇਖਣਾ ਨਾ ਦੇਖਣਾ ਇਹ 250-300 ਰੁਪਈਆ ਖਰਚਣ ਕਰਨ ਵਾਲੇ ਦੀ ਮਰਜ਼ੀ ਆ। ਪਰ ਵਜ੍ਹਾ ਕੀ ਆ? ਅੱਜ ਨਸ਼ਾ ਤਸਕਰਾਂ ਦੀ ਗੱਲ ਹੁੰਦੀ ਫਿਲਮਾਂ ਦੇ ਰਾਹੀਂ, ਅੱਜ ਕਿਸ ਤਰੀਕੇ ਨਾਲ ਸਿਆਸਤ ਜੁੜੀ ਹੋਈ ਹੈ ਨਸ਼ਾ ਤਸਕਰਾਂ ਦੇ ਨਾਲ, ਕਿਵੇਂ ਤਸਕਰਾਂ ਦੀ ਔਲਾਦ ਆ ਜਿਹੜੀ ਨਸ਼ੇ ਦੇ ਵੱਲੋਂ ਬਰਬਾਦ ਕਰ ਦਿੱਤੀ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਆਪਸ ਦੇ ਵਿੱਚ ਮਾਝੇ ਦੀ ਗੱਦੀ ਦੇ ਉੱਤੇ ਬੈਠਣ ਵਾਸਤੇ ਲੜਾਈਆਂ ਲੜਦੇ ਆ। ਵਿਸ਼ਾ ਬਹੁਤ ਵੱਡਾ, ਪਰ ਇਹ ਫਿਲਮ 230 ਸੀਟਾਂ ਹੋਣ ਸਿਨੇਮੇ ਦੇ ਵਿੱਚ, ਸ਼ਾਮ ਦੇ 7 ਵਜੇ ਦਾ ਵੇਲਾ ਹੋਵੇ ਤੇ 32 ਕੁ ਸੀਟਾਂ ਭਰੀਆਂ ਹੋਣ, ਵਜ੍ਹਾ ਕੀ ਹੈ, ਇਹਦੇ ਪਿੱਛੇ ਕਾਰਨ ਕੀ ਆ ਵੀ ਇਹਨੂੰ ਸਿਨੇਮੇ ਦੇ ਵਿੱਚ ਓਨੇ ਦਰਸ਼ਕ ਮਿਲੇ ਕਿਉਂ ਨਹੀਂ? ਜਦ ਕਿ ਟ੍ਰੇਲਰ ਬੜਾ ਖੂਬਸੂਰਤ ਆ, ਇਹਦਾ ਟੀਜ਼ਰ ਬੜਾ ਖੂਬਸੂਰਤ ਸੀ, ਇਹਦੀ ਦਿੱਖ ਬੜੀ ਖੂਬਸੂਰਤ ਆ, ਸਿਨੇਮੈਟੋਗ੍ਰਾਫੀ ਕਮਾਲ ਦੀ ਆ, ਇਹਦੀ ਕਹਾਣੀ ਵੀ ਬਹੁਤ ਸੋਹਣੀ ਆ ਤੇ ਅਖੀਰ ਦੇ ਵਿੱਚ ਕਹਾਣੀ ਸਸਪੈਂਸ ਵਾਲੀ ਵੀ ਆ ਵੀ ਭਾਈ ਆਹ ਕੀ ਤੋਂ ਕੀ ਬਣ ਗਿਆ। ਜਾਣਦੇ ਆਪਾਂ ਸਾਰੇ ਆ ਕਿ ਜਦੋਂ ਗੁੱਗੂ ਗਿੱਲ ਦੀ ਫਿਲਮ ਆਉਂਦੀ ਆ ਉਦੋਂ ਚਾਅ ਚੜ੍ਹਦਾ, ਇਸ ਕਰਕੇ ਕਿਉਂਕਿ ਅਸੀਂ ਗੁੱਗੂ ਗਿੱਲ ਤੇ ਯੋਗਰਾਜ ਨੂੰ ਆਪਸ ਦੇ ਵਿੱਚ ਭਿੜਦੇ ਵੀ ਵੇਖਿਆ, ਅਸੀਂ ਬਹੁਤ ਵਾਰ ਉਹਨੂੰ ਆਪਦੀ ਕਮਾਲ ਦੀ ਪ੍ਰਤਿਭਾ ਪੇਸ਼ ਕਰਦੇ ਵੇਖਿਆ ਤੇ ਮਾਹਣੀ ਖੇੜੇ ਦਾ ਜੰਪਲ ਗੁੱਗੂ ਗਿੱਲ ਅੱਜ ਵੀ ਪੰਜਾਬੀ ਸਿਨੇਮੇ ਦੇ ਵਿੱਚ ਸੱਚੀ ਮੁੱਚੀ ਇਉਂ ਲੱਗਦਾ ਵੀ ਭਾਈ ਨਵੀਂ ਉਮਰ ਦਾ ਨੌਜਵਾਨ ਆ, ਤੇ ਹੈ ਵੀ ਤੇ ਕਮਾਲ ਵੀ ਆ। ਦੇਵ ਖਰੌੜ ਦੀ ਅਦਾਕਾਰੀ ਵੀ ਬਾਕਮਾਲ ਆ, ਕਿਉਂਕਿ ਆਪਾਂ ਰੁਪਿੰਦਰ ਗਾਂਧੀ ਫਿਲਮ ਦੇ ਵਿੱਚ ਦੇਖਿਆ, ਹੋਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੇਖਿਆ, ਪਰ ਦੋਵੇਂ ਇਕੱਠੇ ਹੋਏ ਫੇਰ ਵੀ ਫਿਲਮ ਨੇ ਓਨੇ ਦਰਸ਼ਕ ਨਹੀਂ ਖਿੱਚੇ। ਵਜ੍ਹਾ ਕੀ ਬਣੀ ਆ? ਇਹ ਫਿਲਮ ਜਿਹੜੀ ਮਝੈਲ ਆ, ਇਹਦੇ ਵਿੱਚ ਮਝੈਲ ਮਾਝਾ, ਮਝੈਲ ਮਾਝਾ, ਮਝੈਲ ਮਾਝਾ, ਮਝੈਲ ਮਾਝਾ ਸ਼ਬਦ ਇੰਨੀ ਵਾਰ ਵਰਤਿਆ ਗਿਆ ਵੀ ਲੱਗਣ ਲੱਗ ਪਿਆ ਵੀ ਇਹ ਸਿਰਫ ਚਾਰ ਜ਼ਿਲ੍ਹਿਆਂ ਦੀ ਫਿਲਮ ਆ।
ਇਹ ਪੂਰੇ ਪੰਜਾਬ ਦੀ ਫਿਲਮ ਨਹੀਂ ਆ, ਇਹਦੇ ਵਿੱਚੋਂ ਇਉਂ ਪ੍ਰਤੀਤ ਹੁੰਦਾ। ਉਦਾਹਰਨ ਦੇ ਤੌਰ ਦੇ ਉੱਤੇ ਮੈਂ ਗੱਲ ਕਹਿਣਾ ਵੀ ਕੋਈ ਫਰੀਦਕੋਟ ਦੇ ਵਿੱਚ ਫਿਲਮ ਦੇਖਣ ਜਾਂਦਾ, ਕਿਸੇ ਨੇ ਮਾਨਸਾ ਦੇ ਵਿੱਚ ਦੇਖਣੀ ਆ, ਕਿਸੇ ਨੇ ਬਠਿੰਡਾ ਵਿੱਚ ਦੇਖਣੀ ਆ, ਉਹ ਸਾਡੇ ਅੰਦਰ ਇੱਕ ਭਾਵਨਾ ਜਿਹੀ ਨਹੀਂ ਆਉਂਦੀ ਕਿ ਯਾਰ ਸਿਰਫ ਮਾਝੇ ਵਾਲਿਆਂ ਦੀ ਗੱਲ ਕਰਨ ਵਾਸਤੇ ਅਸੀਂ ਮਲਵਈ ਕਿਉਂ ਦੇਖੀਏ? ਹਾਲਾਂਕਿ ਮੈਂ ਗੱਲ ਕਹਿਣਾ ਵੀ ਮਾਝੇ ਵਾਲੇ ਵੀ ਸਾਡੇ ਆਪਣੇ, ਪੁਆਧੀ ਵੀ ਸਾਡੇ ਆਪਣੇ ਆ, ਦੁਆਬੀ ਵੀ ਸਾਡੇ ਆਪਣੇ ਆ, ਸਾਰੇ ਹੀ ਸਾਡੇ ਆਪਣੇ ਆ। ਪਰ ਗੱਲ ਇਹ ਵੀ ਇਹ ਸ਼ਾਇਦ ਦਰਸ਼ਕ ਦੇ ਮਨ ਦੇ ਵਿੱਚ ਭਾਵਨਾ ਨਾ ਆਈ ਹੋਵੇ ਵੀ ਇਹ ਤਾਂ ਚਾਰ ਜ਼ਿਲ੍ਹਿਆਂ ਦੀ ਫਿਲਮ ਆ, ਮਾਝਾ ਮਾਝਾ ਮਾਝਾ, ਮਾਝੇ ਦੇ ਬੰਦੇ ਇਉਂ ਹੁੰਦੇ, ਮਾਝੇ ਦੇ ਬੰਦੇ ਇਉਂ ਹੁੰਦੇ ਆ। ਉਹਨਾਂ ਦੇ ਬਾਰੇ ਜੋ ਕੁਝ ਪੇਸ਼ ਕਰ ਦਿੱਤਾ ਗਿਆ, ਕਦੇ ਉਹਨਾਂ ਦੀਆਂ ਲੜਾਈਆਂ, ਕਦੇ ਉਹਨਾਂ ਦੀਆਂ ਪੜ੍ਹਾਈਆਂ, ਕਦੇ ਉਹਨਾਂ ਦਾ ਨਸ਼ਾ, ਕਦੇ ਉਹਨਾਂ ਦੀ ਗੱਲ, ਇਉਂ ਕਰਦੇ ਕਰਦੇ ਇਹ ਪੰਜਾਬ ਦੇ 23 ਜ਼ਿਲ੍ਹਿਆਂ ਦੀ ਥਾਂ ਦੇ ਉੱਤੇ ਮੈਨੂੰ ਲੱਗਦਾ ਜੀ ਸਿਰਫ ਚਾਰ ਜ਼ਿਲ੍ਹਿਆਂ ਦੀ ਫਿਲਮ ਬਣ ਕੇ ਰਹਿ ਗਈ। ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਤੇ ਪਠਾਨਕੋਟ। ਇਉਂ ਲੱਗਦਾ ਵੀ ਇਹ ਚਾਰਾਂ ਪੰਜਾਂ ਜ਼ਿਲ੍ਹਿਆਂ ਦੀ ਫਿਲਮ ਬਣ ਕੇ ਰਹਿ ਗਈ ਆ। ਦੂਜਾ ਕਾਰਨ ਮੈਨੂੰ ਜ਼ਾਤੀ ਤੌਰ ਤੇ ਲੱਗਾ ਵੀ ਇਸ ਵੇਲੇ ਵਿਆਹਾਂ ਦਾ ਸੀਜ਼ਨ ਚੱਲਦਾ, ਹਰ ਬੰਦੇ ਨੂੰ ਦਿਨ ਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਕਾਰਡ ਆਏ ਹੁੰਦੇ। ਸ਼ਾਇਦ ਇਹ ਇੱਕ ਮੈਨੂੰ ਬਹੁਤ ਮਾਮੂਲੀ ਜਿਹਾ ਕਾਰਨ ਲੱਗਦਾ, ਵੱਡਾ ਕਾਰਨ ਨਹੀਂ ਲੱਗਦਾ। ਮੈਨੂੰ ਲੱਗਦਾ ਵੀ ਜਿਵੇਂ ਅੱਜ ਕੱਲ੍ਹ ਵਿਆਹਾਂ ਦੇ ਵਿੱਚ ਲੋਕਾਂ ਦਾ ਧਿਆਨ ਕੇਂਦਰਤ ਆ, ਕਿਸੇ ਨੇ ਇੱਧਰ ਜਾਣਾ, ਕਿਸੇ ਨੇ ਇੱਧਰ ਜਾਣਾ, ਸ਼ਾਇਦ ਇਸ ਫਿਲਮ ਨੂੰ ਰਸ਼ ਇਸ ਕਰਕੇ ਵੀ ਨਾ ਪਿਆ ਹੋਵੇ, ਕਿਉਂਕਿ ਮੈਨੂੰ ਕਹਾਣੀ ਦੇ ਵਿੱਚ ਕਮੀ ਨਹੀਂ ਲੱਗੀ। ਜਿਵੇਂ ਕਿ ਆਪਾਂ ਮੌੜ ਫਿਲਮ ਦੇਖੀ ਆ, ਉਸ ਮੌੜ ਫਿਲਮ ਦੇ ਵਿੱਚ ਜਿਹੜੀ ਸਿਨੇਮੈਟੋਗ੍ਰਾਫੀ ਸੀ, ਉਹੀ ਬਾਕਮਾਲ ਚੀਜ਼ ਇਹਦੇ ਵਿੱਚ ਆ। ਜਿਹੜੀ ਚੀਜ਼ ਉਹਦੇ ਵਿੱਚ ਦੇਵ ਖਰੌੜ ਨੇ ਪੇਸ਼ ਕੀਤੀ, ਕਿਉਂਕਿ ਦੇਵ ਖਰੌੜ ਉਹਦੇ ਵਿੱਚ ਛਾ ਗਿਆ ਤੇ ਇਸ ਫਿਲਮ ਦੇ ਵਿੱਚ ਵੀ ਛਾਇਆ, ਪਰ ਇਸ ਦੇ ਬਾਵਜੂਦ ਜੇਕਰ ਰਸ਼ ਨਹੀਂ ਪਿਆ ਤਾਂ ਇਹਦਾ ਮਤਲਬ ਇੱਕੋ ਹੀ ਆ ਕਿ ਜੋ ਆਪਾਂ ਚਿੱਟੇ ਦੀ ਗੱਲ ਬੇਹੱਦ ਕਰ ਦਿੱਤੀ, ਜੋ ਅਸੀਂ ਮਾਰ ਧਾੜ ਬੇਹੱਦ ਵਿਖਾ ਦਿੱਤੀ, ਉਹਦੇ ਨਾਲ ਪਰਿਵਾਰ ਨਹੀਂ ਜੁੜਦੇ, ਉਹਦੇ ਨਾਲ ਸਿਰਫ ਨੌਜਵਾਨੀ ਜੁੜਦੀ ਆ। ਨੌਜਵਾਨੀ ਨੂੰ ਗੋਲੀਆਂ ਖੜਾਕ ਪਸੰਦ ਹੋ ਸਕਦੇ ਆ, ਕਿਉਂਕਿ ਉਹਨਾਂ ਨੂੰ ਜ਼ਿੰਦਗੀ ਦੇ ਸਾਰ ਤੱਤ ਦਾ ਨਹੀਂ ਪਤਾ। ਮਾਝੇ ਦੇ ਵਿੱਚ ਜੋ ਕੁਝ ਨਸ਼ਿਆਂ ਦੇ ਕਰਕੇ, ਤਸਕਰਾਂ ਦੇ ਕਰਕੇ ਹੋਇਆ, ਜੋ ਕੁਝ ਪਰਲੇ ਪਾਰੋਂ ਆਏ ਚਿੱਟੇ ਦੇ ਕਰਕੇ ਹੋਇਆ, ਜੇਕਰ ਉਹਦੀ ਪੀੜ ਦਿਖਾਈ ਜਾਂਦੀ ਤਾਂ ਸ਼ਾਇਦ ਇਹ ਪੰਜਾਬ ਦੇ ਚੌਂ ਕੋਨਿਆਂ ਦੇ ਵਿੱਚ ਗੱਲ ਫੈਲਦੀ। ਇਹਦੇ ਨਾਲ ਇਹ ਲੱਗਦਾ ਯਾਰ ਕਿ ਦੇਖੋ ਘਰਾਂ ਦੇ ਵਿੱਚ ਸੱਥਰ ਕਿਵੇਂ ਵਿਛੇ ਆ। ਪਰ ਇੱਥੇ ਇੱਕ ਚੌਧਰ ਦੀ ਗੱਲ ਆ, ਕੁਰਸੀ ਦੀ ਗੱਲ ਆ ਕਿ ਮਾਝੇ ਦੀ ਤਸਕਰ ਵਾਲੀ ਗੱਦੀ ਦੇ ਉੱਤੇ ਬੈਠੂਗਾ ਕੌਣ, ਜਿਹਦੇ ਉੱਤੇ ਇਸ ਵੇਲੇ ਗੁੱਗੂ ਗਿੱਲ ਬੈਠਾ ਹੋਇਆ, ਜਿਹੜਾ ਕਿ ਆਪਣੇ ਉਸਤਾਦ ਨੂੰ ਮਾਰ ਕੇ ਇਸ ਕੁਰਸੀ ਦੇ ਉੱਤੇ ਬੈਠਾ ਹੋਇਆ, ਤੇ ਉਸ ਤੋਂ ਬਾਅਦ ਦੇਵ ਖਰੌੜ ਬਹਿ ਜਾਂਦਾ। ਤੇ ਵਿਚਾਲੇ ਜਿਹੜੀ ਕਹਾਣੀ ਆ ਉਹ ਇਸ ਫਿਲਮ ਦਾ ਸਾਰ ਅੰਸ਼ ਆ, ਸਾਰਾ ਵਿਸਥਾਰ ਉਹਦੇ ਵਿੱਚ ਆ ਕਿ ਕਿਸ ਤਰੀਕੇ ਦੇ ਨਾਲ ਜੇਕਰ ਤੁਸੀਂ ਨਸ਼ਾ ਤਸਕਰ ਚੋਟੀ ਦੇ ਬਣਨਾ ਤਾਂ ਆਪਣੇ ਦਾ ਗਲ ਵੱਢਣਾ ਪੈਂਦਾ, ਆਪਣੇ ਨੂੰ ਮਾਰਨਾ ਪੈਂਦਾ। ਇਹਦਾ ਦੂਜਾ ਪੱਖ ਇਹ ਆ ਕਿ ਪਰਲੇ ਪਾਰੋਂ ਕਿਵੇਂ ਡਰੋਨ ਦੇ ਰਾਹੀਂ ਨਸ਼ੇ ਆਉਂਦੇ ਆ, ਇਹ ਵੀ ਗੱਲ ਦਿਖਾਈ ਗਈ ਆ। ਫਿਰ ਇਹ 'ਚ ਇਹ ਵੀ ਦਿਖਾਈ ਗਈ ਵੀ ਤਸਕਰ ਤਸਕਰ ਨਾਲ ਕਿਵੇਂ ਭਿੜਦਾ, ਦੋਵਾਂ ਦੀ ਆਪਸ ਦੇ ਵਿੱਚ ਇੱਟ ਖੜੀਕੇ ਵਾਲੀ ਗੱਲ ਕਿਵੇਂ ਆ, ਉਹਦੇ ਵਿੱਚ ਭਿੜਦੇ ਵੀ ਆ ਤੇ ਲੜਦੇ ਵੀ ਤੇ ਮਰਦੇ ਵੀ ਆ। ਇਹਦੇ ਵਿੱਚ ਤਸਕਰਾਂ ਦੀ ਆਪਸੀ ਲੜਾਈ ਵੀ ਦਿਖਾਈ ਗਈ ਆ। ਇਹਦੇ ਵਿੱਚ ਇਹ ਵੀ ਦਿਖਾਇਆ ਗਿਆ ਵੀ ਜਿਹੜੇ ਨਸ਼ੇ ਦੇ ਤਸਕਰ ਆ, ਵੀ ਅਸੀਂ ਪੰਜਾਬ ਨੂੰ, ਖੇਤਰ ਨੂੰ, ਮਾਝੇ ਨੂੰ, ਆਪਣੇ ਹਿੱਸੇ ਨੂੰ, ਆਪਣੇ ਹਲਕੇ ਨੂੰ ਨਸ਼ਾ ਮੁਕਤ ਕਰ ਦਿਆਂਗੇ। ਨਸ਼ਾ ਤਸਕਰ ਹੀ ਚੋਣ ਦੇ ਵਿੱਚ ਖੜ੍ਹ ਕੇ ਤੇ ਨਸ਼ਾ ਤਸਕਰਾਂ ਨੂੰ ਖਤਮ ਕਰਨ ਦੀ ਗੱਲ ਕਰਦੇ ਆ, ਤੇ ਇਹ ਗੱਲ ਕਹਿੰਦੇ ਵੀ ਭਾਈ ਆਪਾਂ ਤਾਂ ਬੁੱਚੀਆਂ ਪਵਾਉਣੀਆਂ ਇਸ ਵੇਲੇ ਵੋਟਰਾਂ ਦੀਆਂ, ਤੇ ਆਪਾਂ ਨੂੰ ਪਤਾ ਵੀ ਭਾਈ ਆਪਾਂ ਵੋਟਾਂ ਕਿਵੇਂ ਹਾਸਲ ਕਰ ਲੈਣੀਆਂ। ਪਰ ਇਹਦੇ ਵਿੱਚ ਇੱਕ ਡਾਇਲੋਗ ਆ, ਇਹ ਡਾਇਲੋਗ ਮੈਨੂੰ ਲੱਗਦਾ ਵੀ ਤੁਹਾਨੂੰ ਆਪਣੇ ਘਰਾਂ ਦੇ ਵਿੱਚ ਸਭ ਨੂੰ ਸੁਣਨਾ ਚਾਹੀਦਾ ਕਿ ਜਦੋਂ ਵੈਰੀ ਨੂੰ ਗੋਲੀਆਂ ਤੇ ਬੰਬਾਂ ਨਾਲ ਨਾ ਮਾਰਿਆ ਜਾ ਸਕੇ ਤਾਂ ਫਿਰ ਉਹਨੂੰ ਉਹਦੀ ਮਾੜੀ ਔਲਾਦ ਮਾਰ ਦਿੰਦੀ ਆ।
ਕਿਸੇ ਵੈਰੀ ਨੂੰ ਮਾਰਨਾ ਹੋਵੇ, ਉਹਨੂੰ ਗੋਲੀ ਨਾਲ ਨਾ ਮਾਰਨਾ ਹੋਵੇ, ਉਹਦੀ ਔਲਾਦ ਨੂੰ ਨਸ਼ੇ ਦੇ ਉੱਤੇ ਲਾ ਦਿਓ, ਉਹਦੀ ਔਲਾਦ ਦਾ ਭੱਠਾ ਬਿਠਾ ਦਿਓ, ਉਹਦੀ ਕੁੱਲ ਦਾ ਭੱਠਾ ਬਹਿ ਜਾਊਗਾ। ਮੇਰਾ ਖਿਆਲ ਆ ਵੀ ਅੱਜ ਪੰਜਾਬ ਦੇ ਜਿਹੜੇ ਵੀ ਤਸਕਰ ਆ, ਉਹਨਾਂ ਨੂੰ ਇਸ ਗੱਲ ਦੇ ਉੱਤੇ ਗੌਰ ਕਰਨੀ ਚਾਹੀਦੀ ਆ, ਕਿਉਂਕਿ ਜਿਹੜੇ ਗਲਤ ਕੰਮ ਹੁੰਦੇ ਆ, ਤੁਸੀਂ ਲੋਕਾਂ ਦੇ ਘਰਾਂ ਨੂੰ ਉਜਾੜਦੇ ਹੋ, ਫਿਰ ਇਸ ਕਰਕੇ ਤੁਹਾਡੇ ਆਪਣੇ ਘਰ ਵਸ ਜਾਣ, ਤੁਹਾਡੇ ਆਪਣੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਲੁੱਡੀਆਂ ਪਾਉਣ, ਇਹ ਕਦੇ ਹੋਇਆ ਨਹੀਂ। ਜਿਹੜੇ ਜਿਹੜੇ ਪੰਜਾਬ ਦੇ ਤਸਕਰ ਆ, ਉਹ ਆਪੋ ਆਪਣੇ ਘਰਾਂ ਦੇ ਵਿੱਚ ਦੇਖ ਲੈਣ ਵੀ ਇੱਕ ਨਾ ਇੱਕ ਦਿਨ ਤੁਹਾਡੇ ਘਰ ਦੇ ਵਿੱਚ ਉਹ ਕੁਝ ਹੁੰਦਾ, ਉਹ ਵੈਣ ਪੈਂਦੇ ਵੀ ਤੁਹਾਡੇ ਕੋਲੋਂ ਸੰਭਲਦੇ ਨਹੀਂ। ਜਿਵੇਂ ਤੁਹਾਡਾ ਰੋਣ ਨਿਕਲਦਾ, ਉਵੇਂ ਹੀ ਆਮ ਲੋਕਾਂ ਦਾ ਵੀ ਰੋਣ ਨਿਕਲਦਾ। ਇਹਦੇ ਵਿੱਚ ਇੱਕ ਗੱਲ ਹੋਰ ਬੜੀ ਮਹੱਤਵਪੂਰਨ ਜਿਹੜੀ ਕਿ ਗੌਰ ਕਰਨ ਵਾਲੀ ਆ ਕਿ ਕਿਸ ਤਰੀਕੇ ਦੇ ਨਾਲ ਗੱਦੀ ਦੇ ਉੱਤੇ ਬਹਿਣ ਦੀ ਖਾਤਰ ਯਾਰੀਆਂ ਗੱਦਾਰੀ ਦੇ ਵਿੱਚ ਬਦਲਦੀਆਂ, ਗੱਦਾਰ ਆਪਸ ਦੇ ਵਿੱਚ ਕਿਵੇਂ ਯਾਰ ਬਣਦੇ ਆ ਤੇ ਪੁਲਿਸ ਦੀ ਕਿਸ ਤਰੀਕੇ ਦੇ ਨਾਲ ਤਸਕਰਾਂ ਦੇ ਨਾਲ ਸਾਂਝ ਹੁੰਦੀ ਆ, ਕਿਵੇਂ ਪੁਲਿਸ ਆ ਜਿਹੜੀ ਉਹ ਤਸਕਰਾਂ ਨੂੰ ਪੈਸੇ ਲੈਂਦੀ ਆ ਤੇ ਉਹਨਾਂ ਨੂੰ ਇਨਫੋਰਮੇਸ਼ਨ ਦਿੰਦੀ ਆ। ਇਹ ਸਾਰੀਆਂ ਇਹਦੇ ਵਿੱਚ ਗੱਲਾਂ ਤੇ ਨਾਲ ਨਾਲ ਇਹਦੇ ਵਿੱਚ ਮੁਹੱਬਤੀ ਗੱਲ ਵੀ ਚੱਲਦੀ ਆ ਕਿ ਪੁਲਿਸ ਵੀ ਸਾਰੀ ਮਾੜੀ ਨਹੀਂ, ਪੁਲਿਸ ਵਿਚਲੇ ਕੁਝ ਕੁ ਜਿਹੜੇ ਆ ਸ਼ਖਸ, ਕੁਝ ਕੁ ਅਫਸਰ ਆ ਜਿਹੜੇ ਉਹ ਚੰਗੇ ਵੀ ਹੈਗੇ ਆ। ਇਸ ਫਿਲਮ ਦੇ ਵਿੱਚ ਦੇਵ ਖਰੌੜ ਨੇ ਬਹੁਤ ਸੋਹਣਾ ਕੰਮ ਕੀਤਾ। ਇਹਦੇ ਵਿੱਚ ਗੁੱਗੂ ਗਿੱਲ ਨੇ ਸਿਰਾ ਲਾਤਾ। ਗੁੱਗੂ ਗਿੱਲ ਦੇ ਨਾਲ ਮੇਰਾ ਸਤਿਕਾਰ ਪਿਆਰ ਵੀ ਬਹੁਤ ਆ, ਦੇਵ ਖਰੌੜ ਬਾਈ ਨਾਲ ਵੀ ਬਹੁਤ ਪਿਆਰ ਸਤਿਕਾਰ ਆ। ਇਹ ਪਿਆਰ ਸਤਿਕਾਰ ਨੂੰ ਮੈਂ ਇੱਕ ਮਿੰਟ ਲਈ ਇੱਕ ਪਾਸੇ ਵੀ ਕਰ ਲਾਂ ਤਾਂ ਵੀ ਬਹੁਤ ਕਮਾਲ ਦਾ ਕੰਮ ਕੀਤਾ, ਜੇ ਨਾ ਵੀ ਪਿਆਰ ਹੋਵੇ ਤਾਂ ਵੀ ਕਮਾਲ ਦਾ ਕੰਮ ਕੀਤਾ। ਪਰ ਇਹਦੇ ਵਿੱਚ ਨਾ ਇੱਕ ਮਾਰਕ ਰੰਧਾਵਾ, ਉਹ ਨੌਜਵਾਨ ਜਿਹੜਾ ਕਿ ਮੌੜ ਫਿਲਮ ਦੇ ਵਿੱਚ ਚਤਰਾ ਬਣਿਆ ਸੀ, ਉਹਨੇ ਜਿਹੜਾ ਸਿਰਾ ਲਾਇਆ, ਉਹਨੇ ਜਿਵੇਂ ਫਿਲਮ ਨੂੰ ਖਾ ਲਿਆ, ਇਹ ਵੀ ਕਮਾਲ ਦੀ ਗੱਲ ਕੀਤੀ ਆ। ਹਾਲਾਂਕਿ ਮੈਂ ਇਸ ਗੱਲ ਦੇ ਪੱਖ ਦੇ ਵਿੱਚ ਨਹੀਂ ਕਿ ਜਵਾਨੀ ਨੂੰ ਆਪਾਂ ਚਿੱਟਾ ਪੀਂਦੇ ਦਿਖਾਈਏ, ਇਹਦੇ ਵਿੱਚ ਦਿਖਾਇਆ ਗਿਆ, ਮੈਂ ਉਹਦੇ ਖਿਲਾਫ ਹਾਂ। ਆਪਾਂ ਚਿੱਟੇ ਦੇ ਕਹਿਰ ਦੀ ਗੱਲ ਕਰਦੇ ਹਾਂ, ਉਹਨੂੰ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਸਕਦਾ, ਪਰ ਉਹ ਵਾਰ-ਵਾਰ ਚਿੱਟਾ ਕਿਵੇਂ ਵਰਤਿਆ ਜਾਂਦਾ, ਚਿੱਟਾ ਕਿਵੇਂ ਪੀਤਾ ਜਾਂਦਾ, ਇਹ ਦਿਖਾਇਆ ਗਿਆ। ਪਰ ਉਹਨੇ ਜਿਹੜੀ ਐਕਟਿੰਗ ਕੀਤੀ ਆ, ਉਹਨੂੰ 100 ਦੇ ਵਿੱਚੋਂ 100 ਅੰਕ ਦੇਣੇ ਬਣਦੇ, 100 ਦੇ ਵਿੱਚੋਂ 100 ਨੰਬਰ। ਰੂਪੀ ਗਿੱਲ ਨੂੰ ਅਸੀਂ ਰਜਨੀ ਫਿਲਮ ਦੇ ਵਿੱਚ ਬੀਬੀ ਰਜਨੀ ਤੋਂ ਬਾਅਦ ਪਹਿਲੀ ਵਾਰ ਦੇਖਿਆ ਇੱਕ ਪੁਲਿਸ ਅਫਸਰ ਦੇ ਵਿੱਚ, ਉਹਨੇ ਸੋਹਣਾ ਕੰਮ ਕੀਤਾ। ਤੇ ਕੁੱਲ ਸਿੱਧੂ ਨੇ ਵੀ ਆਪਣੇ ਵੱਲੋਂ ਕਸਰ ਕੋਈ ਨਹੀਂ ਛੱਡੀ, ਉਹਨੇ ਵੀ ਫਿਲਮ ਦੇ ਵਿੱਚ ਬਾਕਮਾਲ ਕੰਮ ਕੀਤਾ। ਹੌਬੀ ਧਾਲੀਵਾਲ ਗੁੱਗੂ ਗਿੱਲ ਦਾ ਭਰਾ ਬਣ ਕੇ ਵਿਚਰਿਆ ਇਸ ਫਿਲਮ ਦੇ ਵਿੱਚ, ਉਹਨੇ ਵੀ ਸੋਹਣਾ ਕੰਮ ਕੀਤਾ। ਤੇ ਬਾਕੀ ਜਿਹੜਾ ਧੀਰਜ ਕੁਮਾਰ, ਉਹਨੇ ਵੀ ਸੋਹਣੀ ਅਦਾਕਾਰੀ ਕੀਤੀ ਆ, ਉਹਨੇ ਵੀ ਕਮਾਲ ਕੀਤੀ ਆ। ਮਤਲਬ ਇਹ ਆ ਵੀ ਕਿਸੇ ਕਲਾਕਾਰ ਨੇ ਆਪਣੇ ਹਿੱਸੇ ਦੇ ਵਿੱਚ ਆਉਂਦਾ ਕੰਮ ਛੱਡਿਆ ਨਹੀਂਗਾ। ਇਹ ਧੀਰਜ ਕੇਦਾਰਨਾਥ ਰਤਨ ਹੋਰਾਂ ਦੇ ਵੱਲੋਂ ਨਿਰਦੇਸ਼ਿਤ ਕੀਤੀ ਗਈ ਫਿਲਮ ਆ। ਇਹ ਫਿਲਮ ਆ ਜਿਹੜੀ ਇਸ ਵੇਲੇ ਕੇਵੀ ਢਿੱਲੋਂ ਹੋਰਾਂ ਦੇ ਵੱਲੋਂ ਤੇ ਅਨਮੋਲ ਸਾਹਨੀ ਹੋਰਾਂ ਦੇ ਵੱਲੋਂ ਪੈਸੇ ਲਾ ਕੇ ਪ੍ਰੋਡਿਊਸ ਕੀਤੀ ਗਈ ਆ। ਪਰ ਫਿਰ ਗੱਲ ਇੱਥੇ ਆ ਕੇ ਮੁੱਕਦੀ ਆ, ਸਾਰਾ ਕੁਝ ਚੰਗਾ ਹੋਵੇ ਤੇ ਦਰਸ਼ਕ ਸਿਨੇਮੇ ਦੇ ਵਿੱਚ ਨਾ ਆਉਣ, ਕਿਤੇ ਨਾ ਕਿਤੇ ਕਸੂਰਵਾਰ ਤਾਂ ਕੁਛ ਨਾ ਕੁਛ ਹੈ, ਕਿਤੇ ਨਾ ਕਿਤੇ ਤਾਂ ਗਲਤੀ ਹੋਈ ਆ। ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਇਸ ਫਿਲਮ ਵਿਚਲਾ ਸਾਰਾ ਕੁਝ ਚੰਗਾ ਹੋਣ ਦੇ ਬਾਵਜੂਦ ਬੰਬਾਂ ਬੰਦੂਕਾਂ ਦੀ ਬੇਲੋੜੀ ਵਰਤੋਂ ਕਰਨਾ, ਇਹਦੇ ਵਿੱਚ ਚਿੱਟਾ ਤੇ ਹੋਰ ਨਸ਼ਾ ਜਿਹੜਾ ਵਾਰ-ਵਾਰ ਉਹਨੂੰ ਪੋਜ਼ਿਟਿਵ ਹੀ ਦਿਖਾਈ ਜਾਣਾ ਵੀ ਚਿੱਟੇ ਦੇ ਕਾਰੋਬਾਰ ਦੇ ਵਿੱਚ ਆਪਾਂ ਆਹ ਕਰ ਲੈਣਾ, ਆਪਾਂ ਆਹ ਕਰ ਲੈਣਾ ਨਸ਼ੇ ਦੇ ਨਾਲ, ਉਹ ਗੱਲਾਂ ਤੁਹਾਨੂੰ ਅੰਦਰੋਂ ਖੁਰਚਦੀਆਂ ਵੀ ਯਾਰ ਪੰਜਾਬ ਖੁਰ ਰਿਹਾ ਤੇ ਕਿਤੇ ਇਹ ਤਾਂ ਨਹੀਂ ਵੀ ਇਹ ਸਾਰਾ ਕੁਝ ਹਾਵੀ ਹੋ ਰਿਹਾ ਸਾਡੇ ਉੱਤੇ।
ਇਹਦੇ ਵਿੱਚ ਪੀੜ ਦਿਖਾਉਣ ਦੀ ਲੋੜ ਸੀ ਮੇਰਾ ਖਿਆਲ। ਮਝੈਲਾਂ ਦੀ ਪੀੜ ਜੇਕਰ ਦਿਖਾਈ ਜਾਂਦੀ, ਹਾਂ ਇਹਦੇ ਵਿੱਚ ਦਿਖਾਇਆ ਗਿਆ ਵੀ ਭਾਈ ਕਿਵੇਂ ਕੁੱਲ ਵੀ ਖਤਮ ਹੋ ਜਾਂਦੀ ਆ, ਕਿਵੇਂ ਬਾਅਦ ਦੇ ਵਿੱਚ ਬਰਬਾਦੀ ਹੋ ਜਾਂਦੀ ਆ, ਕੁਝ ਕੁ ਅੰਸ਼ ਇਹਦੇ ਵਿੱਚ ਪੇਸ਼ ਕੀਤੇ ਗਏ ਆ, ਪਰ ਇਹਦੇ ਵਿੱਚ ਮਝੈਲਾਂ ਵਾਲੀ ਗੱਲ ਆ ਜਿਹੜੀ, ਮਝੈਲਾਂ ਦਾ ਦਰਦ ਆ ਜਿਹੜਾ, ਵੀ ਉੱਥੇ ਮਾਝੇ ਦੇ ਵਿੱਚ ਤਾਂ ਵਿਧਵਾਵਾਂ ਦੀ ਕਲੋਨੀ ਵੀ ਬਣੀ ਆ, ਮਾਝੇ ਦੇ ਵਿੱਚ ਹੋਰ ਬੜੇ ਨੁਕਸਾਨ ਹੋਏ ਆ, ਇਸ ਦੇ ਕਰਕੇ ਪੂਰੇ ਪੰਜਾਬ ਦੇ ਵਿੱਚ ਹੀ ਹੋ ਰਹੇ ਆ। ਇਹਨੂੰ ਉਸ ਪ੍ਰਸੰਗ ਦੇ ਵਿੱਚ ਵੀ ਪੇਸ਼ ਕਰਨਾ ਚਾਹੀਦਾ ਸੀ। ਸ਼ਾਇਦ ਇਹ 4 ਜ਼ਿਲ੍ਹਿਆਂ ਦੀ ਫਿਲਮ ਨਹੀਂ, ਇਹ 23 ਜ਼ਿਲ੍ਹਿਆਂ ਦੀ ਫਿਲਮ ਬਣਾਉਣੀ ਚਾਹੀਦੀ ਸੀ ਤੇ ਇਹਦਾ ਪ੍ਰਚਾਰ ਢੰਗ ਨਾਲ ਚਾਹੀਦਾ ਸੀ। ਇਸ ਫਿਲਮ ਦਾ ਪ੍ਰਚਾਰ ਵੀ ਤਰੀਕੇ ਨਾਲ ਨਹੀਂ ਕੀਤਾ ਗਿਆ। ਹਾਂ, ਕੁਝ ਕੁ ਥਾਵਾਂ ਦੇ ਉੱਤੇ ਮੀਡੀਆ ਦੇ ਵਿੱਚ ਇੰਟਰਵਿਊ ਵੀ ਆਈਆਂ, ਪਰ ਜਿਵੇਂ ਕਿ ਆਮ ਤੌਰ ਦੇ ਉੱਤੇ ਦਿਲਜੀਤ ਦੋਸਾਂਝ ਦੀਆਂ ਫਿਲਮਾਂ, ਜਿਵੇਂ ਕਿ ਆਮ ਤੌਰ ਤੇ ਗਿੱਪੀ ਗਰੇਵਾਲ ਦੀਆਂ ਫਿਲਮਾਂ ਜਾਂ ਕੁਝ ਕੁ ਹੋਰ ਫਿਲਮਾਂ ਜਿਹੜੀਆਂ ਉਹ ਬਹੁਤ ਪ੍ਰਚਾਰੀਆਂ ਜਾਂਦੀਆਂ, ਧੂੰਆਂ ਧਾਰ ਪ੍ਰਚਾਰ ਹੁੰਦਾ, ਇਸ ਫਿਲਮ ਦਾ ਉਵੇਂ ਪ੍ਰਚਾਰ ਨਹੀਂ ਹੋਇਆ। ਜੇਕਰ ਅੱਜ 7 ਵਜੇ ਵੀਕਐਂਡ ਦੇ ਉੱਤੇ ਸ਼ਨੀਵਾਰ ਨੂੰ ਸ਼ਾਮ ਦੇ ਵੇਲੇ ਜਦੋਂ ਕਿ ਸਾਰੇ ਫ੍ਰੀ ਹੁੰਦੇ ਲਗਭਗ, ਉਦੋਂ ਵੀ ਜੇਕਰ ਦਰਸ਼ਕ ਓਨੇ ਨਹੀਂ ਆਏ ਤਾਂ ਇਹਦਾ ਮਤਲਬ ਇਹ ਆ ਕਿ ਫਿਲਮ ਆਰਥਿਕ ਪੱਖੋਂ, ਵਟਤ ਦੇ ਪੱਖੋਂ, ਕਲੈਕਸ਼ਨ ਦੇ ਪੱਖੋਂ ਉਨੀ ਕਾਮਯਾਬ ਨਹੀਂ ਹੋਈ। ਇਸ ਗੱਲ ਦਾ ਦੁੱਖ ਆ, ਪਰ ਇਹ ਕਾਮਯਾਬ ਹੋ ਸਕਦੀ ਸੀ ਜੇਕਰ ਪ੍ਰੋਡਿਊਸਰ ਸਾਹਿਬ ਇਹਦੇ ਵੱਲ ਸਹੀ ਤਰੀਕੇ ਨਾਲ ਗੌਰ ਕਰਦੇ। ਭਵਿੱਖ ਦੇ ਵਿੱਚ ਜਿਹੜੀਆਂ ਪੰਜਾਬੀ ਫਿਲਮਾਂ ਬਣਨੀਆਂ, ਦੇਖੋ ਬਣਨੀਆਂ ਚਾਹੀਦੀਆਂ, ਇੱਕ ਫਿਲਮ ਦੇ ਨਾਲ ਕਈ ਸੈਂਕੜੇ ਪਰਿਵਾਰ ਪਲਦੇ ਆ, ਪੰਜਾਬੀ ਫਿਲਮਾਂ ਚੰਗੀਆਂ ਬਣਨੀਆਂ ਚਾਹੀਦੀਆਂ, ਪਰ ਜੇਕਰ ਤੁਸੀਂ ਉਹ ਫਿਲਮ ਬਣਾਓਗੇ ਜਿਹੜੀ ਕਿ ਸਾਰੇ ਵਰਗਾਂ ਨੂੰ ਪਸੰਦ ਆਵੇ, ਜੇਕਰ ਪੰਜਾਬ ਦੇ ਕੱਲੇ-ਕੱਲੇ ਵਰਗ ਤੋਂ ਲੈ ਕੇ ਹਰ ਉਮਰ ਵਰਗ ਤੋਂ ਲੈ ਕੇ ਸ਼ਹਿਰ ਦੇ ਹਰ ਉਮਰ ਵਰਗ ਤੱਕ, ਵਿਦੇਸ਼ ਦੇ ਵਿੱਚ ਬੈਠੇ ਨੂੰ ਵੀ ਪਸੰਦ ਆਵੇ, ਉਹ ਫਿਲਮ ਆਉਂਦੇ ਸਮੇਂ ਦੇ ਵਿੱਚ ਪ੍ਰਵਾਨ ਹੋਣੀ ਆ। ਤੇ ਇੱਕ ਗੱਲ ਮੈਂ ਹੋਰ ਥੋੜ੍ਹੀ ਜਿਹੀ ਵਿਸ਼ੇ ਤੋਂ ਵੱਖਰੀ ਕਰ ਦਿਆਂ, ਗੁਮਟਾਲਾ ਦੇ ਵਿੱਚ, ਉਹ ਵੀ ਮਾਝੇ ਦੇ ਵਿੱਚ ਹੀ ਆ, ਗੁਮਟਾਲਾ ਦੇ ਵਿੱਚ ਪਿਛਲੇ ਦਿਨੀ ਇੱਕ ਥਾਂ ਦੇ ਉੱਤੇ ਰਾਸ਼ਨ ਵੰਡ ਪ੍ਰੋਗਰਾਮ ਸੀ, ਉਹਦੇ ਵਿੱਚ 150 ਦੇ ਕਰੀਬ ਔਰਤ ਆਈ ਸੀ ਵਿਧਵਾ, ਜਿਹੜੀ ਕਿ ਰਾਸ਼ਨ ਲੈਣ ਵਾਸਤੇ ਆਈ ਸੀ। ਉਹਨਾਂ 150 ਔਰਤਾਂ ਦੇ ਵਿੱਚੋਂ 100 ਔਰਤ ਐਸੀ ਸੀ ਜਿਨ੍ਹਾਂ ਦੇ ਪਤੀ ਦੇਵ ਪਿਛਲੇ 3 ਤੋਂ ਲੈ ਕੇ 6 ਸਾਲਾਂ ਦੇ ਵਿੱਚ ਨਸ਼ੇ ਦੀ ਭੇਟ ਚੜ੍ਹ ਗਏ, ਉਹ ਵਿਧਵਾਵਾਂ ਹੋਈਆਂ। ਇਹ ਮਝੈਲ ਉਹਨਾਂ ਦੀ ਗੱਲ ਜੇਕਰ ਕਰਦੀ, ਉਹਨਾਂ ਦੇ ਰੂਪ ਦੇ ਵਿੱਚ ਕਰਦੀ, ਉਹਨਾਂ ਦੀ ਪੀੜ ਨੂੰ ਬਿਆਨ ਕਰਦੀ, ਤਾਂ ਇਹ ਸ਼ਾਇਦ ਹੋਰ ਕਾਮਯਾਬ ਹੋ ਜਾਣੀ ਸੀ। ਪਿਛਲੇ ਦਿਨੀ ਮਾਝੇ ਦੇ ਵਿੱਚੋਂ ਇੱਕ 16 ਸਾਲ ਦੀ ਕੁੜੀ ਦੀ ਖਬਰ ਆਈ ਸੀ, ਵੀਡੀਓ ਆਈ, ਉਹਨੂੰ ਨਸ਼ੇ ਦੇ ਉੱਤੇ ਲਾਇਆ ਗਿਆ ਤੇ 150 ਰੁਪਈਏ ਦੇ ਵਿੱਚ ਉਹ ਆਪਣਾ ਪਿੰਡਾ ਵੇਚ ਰਹੀ ਸੀ, ਆਪਣਾ ਤਨ ਵੇਚ ਰਹੀ ਸੀ, ਕਿਉਂਕਿ ਉਹਨੇ ਇਹ ਗੱਲ ਕਹੀ ਕਿ ਮੇਰੇ ਭਰਾ ਵੀ ਮੇਰਾ ਨਸ਼ਾ ਕਰਦਾ, ਉਹ ਵੀ ਨਸ਼ਾ ਕਰਦਾ, ਵੀ ਨਸ਼ਾ ਕਰਦਾ, ਮੈਂ ਕਿਸੇ ਦੇ ਸੰਪਰਕ 'ਚ ਆਈ। 300 ਰੁਪਈਆ ਉਹ ਲੈਂਦੇ ਜੀ ਇੱਕ ਗਾਹਕ ਦੇ ਕੋਲੋਂ ਤੇ 150 ਰੁਪਈਆ ਮੈਨੂੰ ਦਿੰਦੇ, 150 ਰੁਪਈਆ ਕੋਲੇ ਰੱਖ ਲੈਂਦੇ ਆ। ਜੇਕਰ ਇਹ ਇਹੋ ਜਿਹੀਆਂ ਕੁੜੀਆਂ ਦੀ ਗੱਲ ਕਰਦੀ ਫਿਲਮ, ਤਾਂ ਸ਼ਾਇਦ ਇਹ ਫਿਲਮ ਹੁਣ ਨਾਲੋਂ ਵੀ ਕਾਮਯਾਬ ਹੁੰਦੀ। ਇਹ ਕਾਮਯਾਬ ਹੋਵੇ, ਪੰਜਾਬੀ ਫਿਲਮਾਂ ਚੰਗੀਆਂ ਬਣਨ, ਪਰ ਪੰਜਾਬੀ ਫਿਲਮਾਂ ਸਮੁੱਚੇ ਪੰਜਾਬ ਦੀਆਂ, ਸਮੁੱਚੇ ਤਾਣੇ ਬਾਣੇ ਦੀਆਂ ਹੋਣੀਆਂ ਚਾਹੀਦੀਆਂ। ਜੇ ਕੱਲ੍ਹ ਨੂੰ ਕੋਈ ਮਾਲਵਾ ਫਿਲਮ ਬਣਾ ਦੇਵੇ, ਇਹ ਜ਼ਰੂਰੀ ਨਹੀਂ ਕਿ ਦੁਆਬੇ ਵਾਲੇ ਵੀ ਉਹਨੂੰ ਓਨੇ ਚਾਅ ਨਾਲ ਦੇਖਣ। ਕੱਲ੍ਹ ਨੂੰ ਫਿਲਮ ਦਾ ਨਾਂ ਹੋਵੇ ਜੀ ਬਠਿੰਡਾ, ਤੇ ਜ਼ਰੂਰੀ ਨਹੀਂ ਕਿ ਪਠਾਨਕੋਟ ਵਾਲੇ ਵੀ ਦੇਖਣ। ਫਿਰ ਫਿਲਮ ਦਾ ਨਾਂ ਹੋਵੇ ਜੀ ਅੰਮ੍ਰਿਤਸਰ ਸਾਹਿਬ, ਉਹ ਧਾਰਮਿਕ ਕਾਰਨ ਕਰਕੇ ਦੇਖੀ ਜਾ ਸਕਦੀ ਹੈ, ਸਮਾਜਿਕ ਕਾਰਨ ਕਰਕੇ ਸ਼ਾਇਦ ਪੰਜਾਬ ਦੇ ਵਿੱਚ ਪੂਰੇ ਹਿੱਸੇ ਦੇ ਵਿੱਚ ਨਾ ਦੇਖੀ ਜਾਵੇ। ਇਸ ਕਰਕੇ ਮੇਰਾ ਖਿਆਲ ਆ ਵੀ ਕੁਝ ਕੁ ਕਮੀਆਂ, ਕੁਝ ਕੁ ਉਕਾਈਆਂ ਰਹੀਆਂ, ਜਿਹਦੇ ਕਰਕੇ ਇਹ ਫਿਲਮ ਦਰਸ਼ਕ ਖਿੱਚਣ ਦੇ ਵਿੱਚ ਕਾਮਯਾਬ ਨਹੀਂ ਹੋਈ। ਜਿਹਨੇ 300 ਰੁਪਈਆ ਲਾਉਣਾ, ਜਿਹਨੇ ਪਾਰਕਿੰਗ ਦੇ ਉੱਤੇ 100 ਰੁਪਈਆ ਲਾਉਣਾ, ਜਿਹਨੇ ਇੰਟਰਵੈਲ ਦੇ ਵੇਲੇ 300-400 ਰੁਪਈਏ ਦੇ ਪੌਪਕੌਰਨ ਖਾਣੇ ਆ, ਉਹਨੇ ਭਾਈ ਪਹਿਲਾਂ ਤੋਲ ਤੁਕਾਂਤ ਕਰਕੇ ਜਾਣਾ, ਜਰਬਾਂ ਤਕਸੀਮਾਂ ਦੇ ਬਾਰੇ ਉਹਨੇ ਸੋਚ ਕੇ ਜਾਣਾ। ਉਹਨੂੰ ਐਂ ਹੀ ਨਹੀਂ ਆਪਾਂ ਬਾਹੋਂ ਫੜ ਕੇ ਖਿੱਚ ਕੇ ਲੈ ਜਾਂਗੇ। ਮੈਂ ਅੱਗੇ ਵੀ ਗੱਲ ਕਹਿਣਾ ਹੁੰਨਾ, ਪੰਜਾਬੀ ਕਲਾਕਾਰਾਂ ਦਾ ਇੱਕ ਹਿੱਸਾ ਬੂਸਟ ਲਾ ਕੇ ਗਾਣੇ ਦੇ ਵਿਊ ਤਾਂ ਵਧਾ ਲੈਂਦਾ ਵੀ ਭਾਈ ਜਿਹੜਾ ਗਾਣਾ ਹੁਣੇ ਹੀ ਆਇਆ ਤੇ 2 ਦਿਨਾਂ ਦੇ ਵਿੱਚ 35 ਮਿਲੀਅਨ ਹੋ ਗਿਆ, 30 ਮਿਲੀਅਨ ਹੋ ਗਿਆ, ਪਰ ਜਦੋਂ ਉਹਨਾਂ ਦੀ ਫਿਲਮ ਆਉਂਦੀ ਫਿਰ ਕਿਉਂ ਨਹੀਂ ਚੱਲਦੀ? ਕਿਉਂਕਿ ਦਰਸ਼ਕ ਬੂਸਟ ਲਾ ਕੇ ਨਹੀਂ ਅੰਦਰ ਵਾੜੇ ਜਾਂਦੇ, ਦਰਸ਼ਕ ਦੀ ਜੇਬ ਦੇ ਵਿੱਚੋਂ ਕੁਝ ਜਾਣਾ, ਉਹਦੀ ਚੁਆਇਸ ਉਹਦੀ, ਇਹ ਚੁਆਇਸ ਨਹੀਂ ਹੁੰਦੀ। ਇਸ ਕਰਕੇ ਇਹ ਚੁਆਇਸ ਬਣੇ ਕਿ ਹਰ ਫਿਲਮ ਜਿਹੜੀ ਹੈ ਸਾਡੀ ਪੰਜਾਬੀ, ਉਹ ਦਰਸ਼ਕ ਦੀ ਇਹ ਬਣੇ ਕਿ ਮੈਂ ਇਹਨੂੰ ਦੇਖਣਾ। ਜੇ ਅੱਜ ਅਸੀਂ ਅੱਲੂ ਅਰਜੁਨ ਦੀਆਂ ਫਿਲਮਾਂ ਦੇਖਦੇ ਹਾਂ, ਉਹਦੇ ਐਕਸ਼ਨ ਨੂੰ ਦੇਖਦੇ ਹਾਂ, ਤਾਂ ਇਹਦਾ ਮਤਲਬ ਇਹ ਜੇਕਰ ਇੱਥੇ ਐਕਸ਼ਨ ਫਿਲਮਾਂ ਨਹੀਂ ਚੱਲਦੀਆਂ ਜਾਂ ਘੱਟ ਚੱਲਦੀਆਂ ਤਾਂ ਉਹਦੇ ਵਿੱਚ ਰਸ ਨਹੀਂ ਪਿਆ, ਉਹਦੇ ਵਿੱਚ ਉਹੋ ਜਿਹੀ ਗੱਲ ਓਰੀਜਨੈਲਿਟੀ ਦੀ ਨਹੀਂ ਹੈਗੀ, ਹਕੀਕਤ ਦੀ ਨਹੀਂ ਹੈਗੀ। ਸੋ ਫਿਲਮਾਂ ਬਣਦੀਆਂ ਰਹਿਣ, ਚੰਗੀਆਂ ਬਣਨ। ਦੇਵ ਖਰੋੜ ਬਾਈ ਨੂੰ, ਗੁੱਗੂ ਗਿੱਲ ਨੂੰ, ਰੂਪੀ ਗਿੱਲ ਨੂੰ, ਧੀਰਜ ਬਾਈ ਨੂੰ ਤੇ ਬਾਕੀ ਜਿੰਨੇ ਵੀ ਮਾਰਕ ਨੂੰ ਤੇ ਹੌਬੀ ਹੋਰਾਂ ਨੂੰ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਆਪਦੇ ਵੱਲੋਂ ਕਸਰ ਨਹੀਂ ਛੱਡੀ, ਪਰ ਫਿਲਮ ਨੇ ਦਰਸ਼ਕ ਨਹੀਂ ਖਿੱਚੇ, ਇਹਦੇ ਬਾਰੇ ਆਪਾਂ ਗੱਲ ਕਰ ਲਈ ਹੈ।